ਉੱਥੇ ਇੱਕ ਬਜ਼ੁਰਗ ਪਹਿਲਾਂ ਹੀ ਸੌਦਾ ਤਲਾ ਰਿਹਾ ਸੀ। ਉਸਨੇ ਔਲਿਆਂ ਦਾ ਮੁਰੱਬਾ ਤੇ ਹੋਰ ਨਿੱਕ ਸੁੱਕ ਲਿਆ। ਉਸ ਦੇ ਹੱਥ ਲਗਾਤਾਰ ਕੰਬ ਰਹੇ ਸਨ। ਜਦ ਉਹ ਸਮਾਨ ਦਾ ਪੈਕਟ ਚੁੱਕ ਕੇ ਜਾਣ ਲੱਗਿਆ ਤਾਂ ਦੁਕਾਨਦਾਰ ਲਾਲਾ ਜੀ ਨੇ ਫਿਕਰ ਕਰਦਿਆਂ ਪੁੱਛ ਲਿਆ ਕਿ ਭਾਰੀ ਲਿਫਾਫਾ ਚੱਕ ਕੇ ਤੁਰ ਸਕੋਗੇ? ਬਾਬਾ ਥਾਏਂ ਸਟੂਲ ਤੇ ਬਹਿ ਗਿਆ। ਬਸ ਰੱਬ ਆਸਰੇ ਹੀ ਆ ਜ਼ਿੰਦਗੀ। ਬਜ਼ੁਰਗ ਦੇ ਚਿਹਰੇ ਤੇ ਪਸਰੀ ਬੇਉਮੀਦੀ ਮੈਨੂੰ ਪੂਰੀ ਤਰ੍ਹਾਂ ਝੰਜੋੜ ਗਈ। ਕਿਸੇ ਵੀ ਵੱਡੇ ਹਸਪਤਾਲ ਜਾ ਕੇ ਤਾਂ ਵੇਖੋ ਕਿਵੇਂ ਧੀਆਂ ਦੋਹਤੀਆਂ ਮਾਮਿਆਂ ਨੂੰ, ਮਾਪਿਆਂ ਨੂੰ ਡਾਕਟਰਾਂ ਕੋਲ ਲਈ ਫਿਰਦੀਆਂ ਹਨ। ਮੁੰਡੇ ਦੀ ਇੱਛਾ ਲਈ ਛੇ ਛੇ ਕੁੜੀਆਂ ਪੈਦਾ ਕਰ ਲੈਣਾ ਹੁਣ ਬੀਤੇ ਸਮੇਂ ਦੀ ਗੱਲ ਹੋ ਗਈ ਹੈ। ਪਿਆਜ਼ ਦੀਆਂ ਪਰਤਾਂ ਵਾਂਗ ਗੱਲਾਂ 'ਚੋਂ ਗੱਲ ਨਿਕਲਦੀ ਨਿਕਲਦੀ ਇੰਦਰਾ ਗਾਂਧੀ ਤੇ ਜਾ ਕੇ ਰੁਕੀ। ਹਾਂਜੀ, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਕਿਸ ਕਦਰ ਉਹ ਦੁਨੀਆ ਦੇ ਨਕਸ਼ੇ ਤੇ ਉੱਭਰੇ ਕਿ ਪੂਰਾ ਜਹਾਨ ਦੰਗ ਰਹਿ ਗਿਆ। ਆਖਰ ਉਹ ਵੀ ਤਾਂ ਕੁੜੀ ਹੀ ਸੀ। ਸਾਇਨਾ ਨੇਹਵਾਲ ਦਾ ਭਰੋਸਾ ਵੇਖਿਆ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਆ। ਉਸ ਦੇ ਮਾਪਿਆਂ ਨੇ ਨਾ ਸਿਰਫ ਧੀ ਦੇ ਹੁਨਰ ਨੂੰ ਪਛਾਣਿਆ, ਸਗੋਂ ਇਸ ਨਾਯਾਬ ਪ੍ਰਤਿਭਾ ਨੂੰ ਪ੍ਰਫੁੱਲਤ ਹੋਣ ਵਿੱਚ ਪੂਰੀ ਮਦਦ ਕੀਤੀ। Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਵਿੱਚ ਜਿਹੜਾ ਮਿਡਲ ਅਸੀਂ ਚੁਣਿਆ ਉਹ ਇੰਦਰਜੀਤ ਸਿੰਘ ਭਾਲੀਆ ਹਰਾਂ ਦਾ ਲਿਖਿਆ ਹੋਇਆ, ਜਿਹਦਾ ਸਿਰਲੇਖ ਹੈ ਸਾਇਨਾ ਰੂਪਾ ਇੰਦਰਾ। ਸੋ ਚਿਹਰੇ ਦਾ ਰੰਗ ਉੱਡਿਆ ਵੇਖ ਕੇ ਮੈਂ ਆਪਣੇ ਦੋਸਤ ਨੂੰ ਪੁੱਛਿਆ, ਕੀ ਗੱਲ ਇੰਨਾ ਘਬਰਾਇਆ ਹੋਇਆ ਕਿਉਂ ਆ? ਬੈਠ, ਪਾਣੀ ਪੀ ਪਹਿਲਾਂ, ਫਿਰ ਦੱਸ ਕੀ ਗੱਲ ਆ। ਐਸਾ ਕਿਆ ਵੇਖ ਲਿਆ ਬਾਜ਼ਾਰ ਵਿੱਚ? ਪਾਣੀ ਦਾ ਗਲਾਸ ਗੱਟ-ਗੱਟ ਕਰਕੇ ਨਿਘਾਰਨ ਤੋਂ ਪਿੱਛੋਂ ਉਹ ਦੱਸਣ ਲੱਗਿਆ, ਮੈਂ ਇੱਕ ਕਰਿਆਨੇ ਦੀ ਪੁਰਾਣੀ ਦੁਕਾਨ ਤੇ ਗਿਆ ਸੀ ਕੁਝ ਜੜੀ ਬੂਟੀਆਂ ਲੈਣ, ਪਿੰਡ ਭੇਜਣੀਆਂ ਸੀ। ਉੱਥੇ ਇੱਕ ਬਜ਼ੁਰਗ ਪਹਿਲਾਂ ਹੀ ਸੌਦਾ ਤਲਾ ਰਿਹਾ ਸੀ। ਉਸਨੇ ਔਲਿਆਂ ਦਾ ਮੁਰੱਬਾ ਤੇ ਹੋਰ ਨਿੱਕ ਸੁੱਕ ਲਿਆ। ਉਸ ਦੇ ਹੱਥ ਲਗਾਤਾਰ ਕੰਬ ਰਹੇ ਸਨ। ਜਦ ਉਹ ਸਮਾਨ ਦਾ ਪੈਕਟ ਚੁੱਕ ਕੇ ਜਾਣ ਲੱਗਿਆ ਤਾਂ ਦੁਕਾਨਦਾਰ ਲਾਲਾ ਜੀ ਨੇ ਫਿਕਰ ਕਰਦਿਆਂ ਪੁੱਛ ਲਿਆ ਕਿ ਭਾਰੀ ਲਿਫਾਫਾ ਚੱਕ ਕੇ ਤੁਰ ਸਕੋਗੇ? ਬਾਬਾ ਥਾਏਂ ਸਟੂਲ ਤੇ ਬਹਿ ਗਿਆ ਤੇ ਅੱਖਾਂ ਭਰ ਆਈਆਂ। ਕਹਿਣ ਲੱਗਾ, ਬੜੀ ਬੇਬਸੀ ਆ, ਹੋਰ ਕੋਈ ਹੈ ਨਹੀਂ ਸਮਾਨ ਲੈ ਕੇ ਜਾਣ ਵਾਲਾ। ਤਿੰਨ ਧੀਆਂ ਹੀ ਧੀਆਂ ਨੇ, ਆਪੋ ਆਪਣੇ ਘਰ ਰਾਜੀ ਹਨ। ਘਰ ਵਾਲੀ ਬਿਮਾਰ ਰਹਿੰਦੀ ਆ, ਕਿਸੇ ਨੇ ਉਹਨੂੰ ਮੁਰੱਬਾ ਦੇਣ ਲਈ ਕਿਹਾ ਤਾਂ ਆਉਣਾ ਪਿਆ।
ਬਸ ਰੱਬ ਆਸਰੇ ਹੀ ਆ ਜ਼ਿੰਦਗੀ। ਬਜ਼ੁਰਗ ਦੇ ਚਿਹਰੇ ਤੇ ਪਸਰੀ ਬੇਉਮੀਦੀ ਮੈਨੂੰ ਪੂਰੀ ਤਰ੍ਹਾਂ ਝੰਜੋੜ ਗਈ। ਪਲਕ ਚੁੱਪ ਰਹਿਣ ਪਿੱਛੋਂ ਅਸੀਂ ਦੋਵੇਂ ਇਸ ਮੁੱਦੇ ਨੂੰ ਮੁੜ ਦੇਰ ਕੁਰੇਦਣ ਲੱਗੇ। ਅਸਲ ਵਿੱਚ ਅਜਿਹੀ ਹਾਲਤ ਸਾਡੇ ਦੇਸ਼ ਵਿੱਚ ਬਹੁਤ ਪਰਿਵਾਰਾਂ ਦੀ ਹੈ, ਹੋ ਚੁੱਕੀ ਹੈ। ਬੱਚੇ ਵਿਦੇਸ਼ਾਂ ਵਿੱਚ ਵਸ ਗਏ ਹਨ ਤੇ ਮਾਪੇ ਬੱਚਿਆਂ ਨੂੰ ਵੇਖਣ ਲਈ ਤੜਪਦੇ ਰਹਿੰਦੇ ਹਨ। ਖਲੂਸ ਤੇ ਫਰਜ਼ ਨੂੰ ਪੈਸੇ ਨੇ ਪਛਾੜ ਦਿੱਤਾ ਹੈ। ਵਿਦੇਸ਼ ਬੱਚਿਆਂ ਕੋਲ ਰਹਿੰਦੇ ਮਾਪਿਆਂ ਦੀਆਂ ਹੋਰ ਵੀ ਗੁੰਝਲਦਾਰ ਸਮੱਸਿਆਵਾਂ ਹਨ। ਅਸਲ ਵਿੱਚ ਵਾਧੂ ਦੇ ਵਪਾਰੀਕਰਨ ਨੇ ਸਮਾਜ ਦਾ ਸਮਤੋਲ ਹੀ ਵਿਗਾੜ ਦਿੱਤਾ ਹੈ। ਲਾਲਚ ਨੇ ਸੇਵਾ ਭਾਵਨਾ ਨੂੰ ਪਿੱਛੇ ਧੱਕ ਦਿੱਤਾ ਹੈ। ਦੋਸਤ ਨੂੰ ਇਹ ਵੀ ਲੱਗਿਆ ਕਿ ਬਜ਼ੁਰਗ ਦੀਆਂ ਧੀਆਂ ਜਾਂ ਤਾਂ ਬਹੁਤ ਦੂਰ ਰਹਿੰਦੀਆਂ ਹਨ ਕਿ ਜਲਦੀ ਜਲਦੀ ਪੇਕੇ ਘਰ ਆ ਨਹੀਂ ਸਕਦੀਆਂ, ਜਾਂ ਕੋਈ ਹੋਰ ਮਜਬੂਰੀ ਹੋਵੇਗੀ ਜੋ ਬਾਬੇ ਨੇ ਸਪਸ਼ਟ ਨਹੀਂ ਕੀਤੀ। ਬਹਰਹਾਲ ਇਸ ਸਮੱਸਿਆ ਨੇ ਸਮਾਜ ਨੂੰ ਜਕੜ ਲਿਆ ਹੋਇਆ ਹੈ। ਬਿਰਧ ਆਸ਼ਰਮ ਵੀ ਸ਼ਾਇਦ ਇਸ ਦਾ ਵਧੀਆ ਹੱਲ ਨਹੀਂ ਬਣ ਸਕੇ। ਪਰਿਵਾਰ ਵਿੱਚ ਮੁੰਡਾ ਨਾ ਹੋਣ ਵਾਲੀ ਗੱਲ ਮੈਨੂੰ ਹਜ਼ਮ ਨਹੀਂ ਸੀ ਹੋ ਰਹੀ। ਅੱਜ ਕੱਲ੍ਹ ਤਾਂ ਧੀਆਂ ਨੇ ਸਾਬਤ ਕਰ ਦਿੱਤਾ ਹੈ ਕਿ ਉਹ ਹਰ ਖੇਤਰ ਵਿੱਚ ਮੁੰਡਿਆਂ ਤੋਂ ਦੋ ਕਦਮ ਅੱਗੇ ਹਨ। ਸਮਾਜ ਧੀ ਪੁੱਤ ਦੋਵਾਂ ਨਾਲ ਅੱਗੇ ਵਧੇਗਾ। ਲੜਕੀਆਂ ਨੂੰ ਤੁਸੀਂ ਬਰਾਬਰ ਦੇ ਮੌਕੇ ਤਾਂ ਦੇ ਕੇ ਵੇਖੋ, ਫਿਰ ਵੇਖਣਾ ਕੀ ਹੈਰਾਨੀਜਨਕ ਨਤੀਜੇ ਲਿਆਉਂਦੀਆਂ ਨੇ। ਕਿਸੇ ਵੀ ਵੱਡੇ ਹਸਪਤਾਲ ਜਾ ਕੇ ਤਾਂ ਵੇਖੋ ਕਿਵੇਂ ਧੀਆਂ ਦੋਹਤੀਆਂ ਮਾਮਿਆਂ ਨੂੰ, ਮਾਪਿਆਂ ਨੂੰ ਡਾਕਟਰਾਂ ਕੋਲ ਲਈ ਫਿਰਦੀਆਂ ਹਨ। ਮੁੰਡੇ ਦੀ ਇੱਛਾ ਲਈ ਛੇ ਛੇ ਕੁੜੀਆਂ ਪੈਦਾ ਕਰ ਲੈਣਾ ਹੁਣ ਬੀਤੇ ਸਮੇਂ ਦੀ ਗੱਲ ਹੋ ਗਈ ਹੈ। ਪਿਆਜ਼ ਦੀਆਂ ਪਰਤਾਂ ਵਾਂਗ ਗੱਲਾਂ 'ਚੋਂ ਗੱਲ ਨਿਕਲਦੀ ਨਿਕਲਦੀ ਇੰਦਰਾ ਗਾਂਧੀ ਤੇ ਜਾ ਕੇ ਰੁਕੀ। ਹਾਂਜੀ, ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਕਿਸ ਕਦਰ ਉਹ ਦੁਨੀਆ ਦੇ ਨਕਸ਼ੇ ਤੇ ਉੱਭਰੇ ਕਿ ਪੂਰਾ ਜਹਾਨ ਦੰਗ ਰਹਿ ਗਿਆ। ਆਖਰ ਉਹ ਵੀ ਤਾਂ ਕੁੜੀ ਹੀ ਸੀ, ਪਰ ਆਪਣੀ ਲਿਆਕਤ ਤੇ ਵੱਡੇ ਵੱਡੇ ਫੈਸਲਿਆਂ ਨਾਲ ਤਾਕਤਵਰ ਖਿੱਤਿਆਂ ਦੇ ਮੁਖੀਆਂ ਨੂੰ ਹਿਲਾ ਕੇ ਰੱਖ ਦਿੱਤਾ ਸੀ। ਗੱਲ ਤਾਂ ਸਵੈ ਭਰੋਸਾ ਪੈਦਾ ਕਰਨ ਦੀ ਆ। ਜਿਸ ਨੇ ਆਪਣੀਆਂ ਬੱਚੀਆਂ ਵਿੱਚ ਅਜਿਹਾ ਯਕੀਨ ਭਰ ਦਿੱਤਾ, ਉਹਨਾਂ ਦਾ ਅੰਬਰਾਂ ਤੇ ਚਮਕਣਾ ਲਾਜ਼ਮੀ ਹੈ। ਸਾਇਨਾ ਨੇਹਵਾਲ ਦਾ ਭਰੋਸਾ ਵੇਖਿਆ, ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ ਆ। ਉਸ ਦੇ ਮਾਪਿਆਂ ਨੇ ਨਾ ਸਿਰਫ ਧੀ ਦੇ ਹੁਨਰ ਨੂੰ ਪਛਾਣਿਆ, ਸਗੋਂ ਇਸ ਨਾਯਾਬ ਪ੍ਰਤਿਭਾ ਨੂੰ ਪ੍ਰਫੁੱਲਤ ਹੋਣ ਵਿੱਚ ਪੂਰੀ ਮਦਦ ਕੀਤੀ। ਫਿਰ ਕਿੱਥੇ ਪਹੁੰਚੀ ਉਹ? ਕੁੱਲ ਆਲਮ ਦੀ ਚੋਟੀ ਦੀ ਖਿਡਾਰਨ ਬਣੀ। ਨਾ ਸਿਰਫ ਆਪਣਾ ਤੇ ਆਪਣੇ ਮਾਪਿਆਂ ਦਾ ਹੀ ਨਾਂ ਚਮਕਾਇਆ, ਸਗੋਂ ਪੂਰੇ ਭਾਰਤੀਆਂ ਦਾ ਸਿਰ ਫਖਰ ਨਾਲ ਉੱਚਾ ਕਰ ਦਿੱਤਾ। ਮੇਰਾ ਦੋਸਤ ਹਾਕੀ ਪ੍ਰੇਮੀ ਹੈ। ਉਹ ਰੂਪਾ ਸੈਣੀ ਦੀ ਗੱਲ ਛੇੜ ਦਿੰਦਾ ਹੈ। ਮਾਲੀ ਸਨ ਸ਼ਾਇਦ ਉਹਦੇ ਪਿਤਾ। ਕੀ ਸੀ ਪਿਤਾ ਕੋਲ ਧੀਆਂ ਨੂੰ ਦੇਣ ਲਈ? ਪਰ ਉਹ ਅਜਿਹਾ ਹੌਸਲਾ ਤੇ ਹੱਲਾਸ਼ੇਰੀ ਦਿੱਤੀ ਕਿ ਬੱਚੀਆਂ ਵਿਸ਼ਵ ਹਾਕੀ ਦੇ ਅੰਬਰ ਤੇ ਸਿਤਾਰੇ ਵਾਂਗ ਚਮਕੀਆਂ। ਰੂਪਾ ਸੈਣੀ ਦੇਸ਼ ਦੀ ਹਾਕੀ ਦੀ ਟੀਮ ਦੀ ਕਪਤਾਨ ਰਹੀ ਹੈ ਤੇ ਕੌਮਾਂਤਰੀ ਪੱਧਰ ਤੇ ਬਹੁਤ ਮੱਲਾਂ ਮਾਰੀਆਂ। ਖੇਡ ਤੋਂ ਸੰਨਿਆਸ ਲੈਣ ਪਿੱਛੋਂ ਵੀ ਰੂਪਾ ਸੈਣੀ ਨੇ ਵੱਡੇ ਵੱਡੇ ਅਹੁਦਿਆਂ ਤੇ ਕੰਮ ਕੀਤਾ। ਲਓ ਜੀ, ਕਿਰਨ ਬੇਦੀ ਨੂੰ ਤਾਂ ਭੁੱਲ ਹੀ ਚੱਲੇ ਸੀ। ਦੇਸ਼ ਦੀ ਪਹਿਲਾ ਪਹਿਲੀ ਆਈ ਪੀ ਐਸ ਅਫਸਰ। ਕਾਨੂੰਨ ਲਾਗੂ ਕਰਨ ਪੱਖੋਂ ਜੋ ਨਾਮ ਇਸ ਮਹਿਲਾ ਉੱਚ ਅਧਿਕਾਰੀ ਨੇ ਖੱਟਿਆ, ਹੋਰ ਕੋਈ ਉਸ ਪ੍ਰਾਪਤੀ ਦੇ ਨੇੜੇ ਤੇੜੇ ਵੀ ਨਹੀਂ ਢੁੱਕ ਸਕਿਆ।
ਭੁੱਲ ਤਾਂ ਕੁੱਲ ਆਲਮ ਫਤਿਹ ਕਰਨ ਵਾਲੀ ਮੁੱਕੇਬਾਜ਼ ਮੈਰੀ ਕੋਮ, ਉੜਨ ਪਰੀ ਪੀਟੀ ਊਸ਼ਾ, ਆਸਮਾਨ ਸਰ ਕਰਨ ਵਾਲੀ ਕਲਪਨਾ ਚਾਵਲਾ, ਸਭ ਤੋਂ ਉੱਚੀ ਚੋਟੀ ਸਰ ਕਰਨ ਵਾਲੀ ਬਚੇਂਦਰੀ ਪਾਲ, ਬਿਹਤਰੀਨ ਕ੍ਰਿਕਟ ਖਿਡਾਰਨ ਹਰਮਨਪ੍ਰੀਤ ਕੌਰ, ਅੰਮ੍ਰਿਤਾ ਪ੍ਰੀਤਮ, ਲਤਾ ਮੰਗੇਸ਼ਕਰ ਤੇ ਹੋਰ ਅਣਗਿਣਤ ਵਿਲੱਖਣ ਕੁੜੀਆਂ ਨੂੰ ਵੀ ਗਏ ਹਾਂ, ਜਿਨ੍ਹਾਂ ਦੇ ਕਾਰਨਾਮਿਆਂ ਨੇ ਮਾਪਿਆਂ ਦਾ ਸਿਰ ਉੱਚਾ ਕਰ ਦਿੱਤਾ। ਤੇ ਫਿਰ ਕੁੜੀਆਂ ਦੇ ਜਨਮ ਤੇ ਕਾਹਦਾ ਰੋਣਾ? ਇੱਕੋ ਝਟਕੇ ਨਾਲ ਮੇਰਾ ਧਿਆਨ ਕੰਬਦੇ ਹੱਥਾਂ ਵਾਲੇ ਬਾਬੇ ਵੱਲ ਪਰਤ ਆਇਆ। ਮੈਂ ਫਿਕਰ ਜ਼ਾਹਰ ਕਰਦਿਆਂ ਦੋਸਤ ਨੂੰ ਪੁੱਛਿਆ, ਬਾਬਾ ਘਰ ਠੀਕ ਠਾਕ ਪਹੁੰਚ ਗਿਆ ਹੋਊਗਾ? ਚੱਲ ਉੱਠ, ਉਸੇ ਪੁਰਾਣੀ ਦੁਕਾਨ ਤੋਂ ਬਾਬੇ ਦਾ ਥਹੁ ਟਿਕਾਣਾ ਪਤਾ ਕਰੀਏ ਤੇ ਉਹਦੀ ਜ਼ਰੂਰੀ ਮਦਦ ਕਰੀਏ। ਉਸ ਨੂੰ ਦੱਸੀਏ ਕਿ ਆਪਣੀਆਂ ਧੀਆਂ ਨੂੰ ਸਾਰੀ ਸਮੱਸਿਆ ਬਿਆਨ ਕਰੇ। ਧੀਆਂ ਹਰ ਹਾਲ ਉਹਨਾਂ ਦਾ ਦੁੱਖ ਵੰਡਾਉਣਗੀਆਂ। ਇਹ ਮੇਰਾ ਨਿੱਜੀ ਤਜਰਬਾ ਹੈ। ਦੁਕਾਨਦਾਰ ਨੂੰ ਕੰਬਦੇ ਹੱਥਾਂ ਵਾਲੇ ਬਾਬੇ ਬਾਰੇ ਤਾਂ ਯਾਦ ਸੀ, ਪਰ ਬਾਬੇ ਦਾ ਥਹੁ ਟਿਕਾਣਾ ਪਤਾ ਨਹੀਂ ਸੀ। ਅਸੀਂ ਮਾਯੂਸ ਹੋ ਗਏ। ਇੱਕ ਭਲਾ ਕੰਮ ਸਾਥੋਂ ਹੁੰਦਾ ਹੁੰਦਾ ਰਹਿ ਗਿਆ ਸੀ। ਇਹ ਸੀ ਜੀ ਇੰਦਰਜੀਤ ਸਿੰਘ ਹਰਾਂ ਦਾ ਲਿਖਿਆ ਹੋਇਆ ਇੱਕ ਮਿਡਲ, ਜਿਹੜਾ ਅਸੀਂ ਤੁਹਾਡੀ ਸੇਵਾ ਵਿੱਚ ਪੇਸ਼ ਕੀਤਾ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।